ਗਰੀਬੀ ਨੂੰ ਦੂਰ ਕਰਨ ਲਈ ਇਹ ਸ਼ਬਦ ਸਿੱਧ ਸ਼ਬਦ ਹੈ ਇਸ ਦਾ 41 ਦਿਨ ਪਾਠ ਕਰਨ ਵਾਸਤੇ ਨੰਗ ਪੁਖ ਤੁਸ਼ਟਕਾਰਾ ਪਾਉਣ ਲਈ ਸਮਰਤ ਹੈ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਸ਼ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਭਰਮਤ ਅਨੇਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸ ਪਰਮ ਭਰਮਤ ਅਨੇਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਸ਼ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲ ਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਥ ਸਵਉਨਾ ਕੋ ਕਰੇ ਨਾਖਸ਼ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਾਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸੀraag ਮਹਲਾ 5 ਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਾਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਥ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਲੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ ਪੰਜਮਾ ਜੀ ਕੋ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਦਾਗਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਦਾਗਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲ ਲਾਪਜਿਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲ ਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹੱਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਾਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਾਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿੱਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿੱਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹੱਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਥ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਲੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਭਰਮ ਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਹਮਤ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਥ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਹਮਤ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸੀraag ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ ਪੰਜਮਾ ਜੀ ਕੋ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ 5 ਮਾ ਜੇ ਕੋ ਹੋਵੇ ਦੁਬਲਾ ਨਾਗ ਭੁਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ 5 ਜੇਕੂ ਹੋਵੇ ਦੁਬਲਾ ਲੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲ ਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਅਸੀ ਦਾਗ ਮਹਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਅਸੀ ਦਾਗ ਮਹਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਸਾਰਬ੍ਰਹਮ ਕਾ ਨਿਚਲ ਹੋਵੇ ਰਾਜ ਸੀ ਰਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉਣਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਤਾ ਨਿਚਲ ਹੋਵੇ ਰਾਜ ਅਸੀraag ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਤਾ ਨਿਚਲ ਹੋਵੇ ਰਾਜ ਅਸੀraag ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲ ਲਾਖਿਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਲੰਗ ਪੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿੱਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੌ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹੱਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੌ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਅਸੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਲੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾਂ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨਾਗਪੋਖ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੁਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰਬ੍ਰਮਤਾ ਨਿਚਲ ਹੋਵੇ ਰਾਜ ਅਸੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਮਤਾ ਨਿਚਲ ਹੋਵੇ ਰਾਜ ਸ੍ਰੀ ਰਾਗ ਮਹਲਾ 5 ਜੇਕੂ ਹੋਵੇ ਦੁਬਲਾ ਨੰਗ ਪੋਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਪੋਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਥ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸੀraag ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇ ਕੋ ਹੋਵੇ ਦੁਬਲਾ ਨਾਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸੋ ਆਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨੰਗ ਭੁੱਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸਾਰ ਬ੍ਰਹਮਤ ਕਾ ਨਿਚਲ ਹੋਵੇ ਰਾਜ ਸ੍ਰੀ ਦਾਗ ਮਾਲਾ ਪੰਜਮਾ ਜੇਕੂ ਹੋਵੇ ਦੁਬਲਾ ਨਾਗ ਭੁੱਕ ਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਹੋਵੇ ਧੀਰ ਸਵਾਰਤ ਸਵਉ ਨਾ ਕੋ ਕਰੇ ਨਾਖਿ ਹੋਵੇ ਕਾਜ ਚਿਤ ਆਵੇ ਉਸ ਪਰਮ ਬ੍ਰਹਮ ਦਾ ਨਿਚਲ ਹੋਵੇ ਰਾਜ